ਬਠਿੰਡਾ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ 10 ਸਾਲਾ ਬੱਚਾ ਹੈ, ਉਹ ਨਹਿਰ ਵਿੱਚ ਡੁੱਬ ਗਿਆ ਤੇ ਉਸ ਦੀ ਮੌਤ ਹੋ ਗਈ। ਇਹ ਤਸਵੀਰਾਂ ਬਠਿੰਡਾ ਦੀ ਸਰਹਿੰਦ ਨਹਿਰ ਦੀਆਂ ਨੇ, ਜਿੱਥੇ ਐਨਡੀਆਰਐਫ ਦੀ ਟੀਮ ਅਤੇ ਸਮਾਜ ਸੇਵੀ ਸੰਸਥਾ ਸਹਾਰਾ ਜਨ ਸੇਵਾ ਦੀ ਮਦਦ ਦੇ ਨਾਲ 10 ਸਾਲਾ ਬੱਚੇ ਦੀ ਜਿਹੜੀ ਲਾਸ਼ ਹੈ, ਉਹ ਨਹਿਰ ਚੋਂ ਕੱਢੀ ਗਈ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਹਾਰਾ ਜਨ ਸੇਵਾ ਦੇ ਵਰਕਰ ਦਾ ਕਹਿਣਾ ਹੈ ਕਿ ਕੱਲ ਜਵਾਕ ਆਪਣੇ ਯਾਰਾਂ ਦੋਸਤਾਂ ਦੇ ਨਾਲ ਨਹਾਉਣ ਗਿਆ ਸੀ। ਪਾਣੀ ਦਾ ਤੇਜ਼ ਬਹਾਵ ਹੋਣ ਕਰਕੇ ਉਸ ਦੀ ਨਹਿਰ ਵਿੱਚ ਡੁੱਬ ਗਿਆ ਅਤੇ ਮੌਤ ਹੋ ਗਈ, ਜਿਸ ਦੀ ਬਠਿੰਡਾ ਤੋਂ ਕੁਝ ਦੂਰੀ ਦੇ ਉੱਤੇ ਪੈਂਦੇ ਪਿੰਡ ਵਿੱਚੋਂ ਲਾਸ਼ ਬਰਾਮਦ ਹੋਈ ਹੈ। ਕੀ ਨਾਮ ਹੈ ਜੀ, ਕੀ ਮਾਮਲਾ?
ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਵੇਰ ਸਾਨੂੰ 8 ਵਜੇ ਦੇ ਐਮਰਜੈਂਸੀ ਨੰਬਰ 98140 74074 ਤੇ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਸਰਹਿੰਦ ਨਹਿਰ ਰਾਜੀਵ ਗਾਂਧੀ ਕਲੋਨੀ ਕੋਲ ਇੱਕ ਬੱਚਾ ਡੁੱਬ ਗਿਆ ਹੈ। ਜਦ ਸਹਾਰਾ ਜਨ ਸੇਵਾ ਟੀਮ ਮੌਕੇ ਤੇ ਆ ਕੇ ਦੇਖਿਆ, ਜਿਹੜੀ ਕਿ ਬੱਚੇ ਦੀ ਉਮਰ 10 ਕੁ ਸਾਲ ਸੀਗੀ, ਜਿਹੜੀ ਕਿ ਉਹਦੇ ਪਰਿਵਾਰਕ ਮੈਂਬਰਾਂ ਨੇ ਸਾਨੂੰ ਦੱਸਿਆ, ਸਾਡਾ ਬੱਚਾ ਕੱਲ੍ਹ ਦਾ ਗਿਆ ਹੋਇਆ ਸੀ ਨਹਿਰ ਦੇ ਵਿੱਚ ਨਹਾਉਣ ਵਾਸਤੇ ਤੇ ਉਹ ਘਰੇ ਨਹੀਂ ਆਇਆ। ਤੇ ਉਹਦੇ ਜਦੋਂ ਦੋਸਤਾਂ ਤੋਂ ਪਤਾ ਲੱਗਿਆ, ਉਹ ਕਹਿੰਦੇ ਉੱਥੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਹੀ ਰੁੜ ਗਿਆ, ਜਿਹੜੀ ਕਿ ਉਹਦੀ ਭਾਲ ਲਈ ਸਹਾਰਾ ਟੀਮਾਂ ਦੀਆਂ ਦੋ ਐਂਬੂਲੈਂਸ ਟੀਮਾਂ ਲੱਗੀਆਂ ਹੋਈਆਂ ਸੀਗੀਆਂ, ਜਿਹੜੀ ਕਿ ਉਹਦੀ ਬੱਚੇ ਦੀ ਡੈੱਡ ਬੋਡੀ ਨੂੰ ਅਸੀਂ ਪਿੰਡ ਕੋਟ ਗੁਰੂ ਤੋਂ ਰਿਕਵਰ ਕੀਤਾ ਹੈ। ਬਾਕੀ ਪੁਲਿਸ ਆ ਗਈ ਮੌਕੇ ਤੇ, ਮਾਂ ਪਿਓ ਨੂੰ ਦਿਖਾਤਾ, ਵੈਰੀਫਾਈ ਕਰ ਲਿਆ ਹੈ। ਇਹ ਉਹੀ ਬੱਚਾ ਹੈ ਜਿਹਦਾ ਕਿਸ਼ਨ ਨਾਮ ਆ, 9 ਸਾਲ ਦੀ ਉਮਰ ਆ, ਜਨਤਾ ਨਗਰ ਗਲੀ ਨੰਬਰ 10 ਦਾ ਰਹਿਣ ਵਾਲਾ ਜੀ।